ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 1 ਜੂਨ ਹੈ ਜੀ। 1 ਜੂਨ ਨੂੰ ਜੋ ਕਿ ਅੱਜ ਦੇ ਦਿਨ 1984 ਦੇ ਵਿੱਚ ਸਿੱਖਾਂ ਦੇ ਪਹਿਲੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਣਾ ਸ਼ੁਰੂ ਹੋਇਆ ਸੀ। ਸੋ ਸਾਰੀ ਜਾਣਕਾਰੀ ਦੱਸਦੇ ਹਾਂ। 1 ਜੂਨ 1984, ਸਿੱਖਾਂ ਨਾਲ ਭਾਰਤੀ ਹਕੂਮਤ ਵੱਲੋਂ ਹੁੰਦੇ ਵਿਸ਼ਵਾਸਘਾਤ ਦੀ ਗਾਥਾ ਦਾ ਇੱਕ ਪੰਨਾ, ਤੀਜਾ ਘੱਲੂਘਾਰਾ। ਜਦੋਂ ਸਮੇਂ ਦੀ ਹਕੂਮਤ ਨੇ ਫੌਜ ਤੋਂ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਵਾ ਦਿੱਤਾ। ਜਿਸ ਦੇਸ਼ ਦੀ ਆਜ਼ਾਦੀ ਲਈ ਸਿੱਖ ਕੌਮ ਨੇ 95% ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਹੀ ਬਰਾਬਰ ਦੇ ਅਧਿਕਾਰ ਨਹੀਂ ਦਿੱਤੇ ਗਏ। ਭਾਵੇਂ ਪਹਿਲਾਂ ਹੀ ਸ੍ਰੀ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਨੇ ਘੇਰ ਲਿਆ ਸੀ, ਪਰ 1 ਜੂਨ ਦੇ ਦਿਨ ਪਹਿਲੀ ਗੋਲੀ ਚਲਾਈ ਗਈ। ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ 7:30 ਵਜੇ ਤੱਕ ਗੋਲੀਆਂ ਚੱਲਦੀਆਂ ਰਹੀਆਂ। ਇਸੇ ਦਿਨ ਹੀ ਤੀਜੇ ਘੱਲੂਘਾਰੇ ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਸ੍ਰੀ ਦਰਬਾਰ ਸਾਹਿਬ ਵੱਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਬੇਦੋਸ਼ੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਦੇਰ ਸ਼ਾਮ ਤੱਕ ਗੋਲੀਬਾਰੀ ਚੱਲਦੀ ਰਹੀ। ਸ਼ਹਿਰ ਵਿੱਚ ਕਰਫਿਊ ਲੱਗ ਚੁੱਕਾ ਸੀ। ਪੂਰਾ ਸ਼ਹਿਰ ਸਹਿਮਿਆ ਹੋਇਆ ਸੀ। ਸਾਡੇ 1 ਜੂਨ ਦਾ ਇਤਿਹਾਸ। ਸੋ ਸੰਗਤਾਂ, ਅੱਗੇ 2 ਜੂਨ, 3 ਜੂਨ, 4 ਜੂਨ ਦਾ ਵੀ ਇਤਿਹਾਸ ਸਾਰਾ ਰੱਖਾਂਗੇ। ਸੋ ਅੱਗੇ ਦੀ ਅੱਗੇ ਵੀਡੀਓ ਪਾਵਾਂਗੇ। ਸੋ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਵੱਧ ਤੋਂ ਵੱਧ ਨਾਮ ਜਪੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨੀਏ, ਵਹਿਮਾਂ ਭਰਮਾਂ ਤੋਂ ਬਚੀਏ, ਗੁਰੂ ਵਾਲਾ ਬਣੀਏ। ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਤੋੜ ਨਿਉਂਦਾ ਪਾ ਦਿੱਤਾ, ਜਦ ਆਣ ਤੇਰਿਆਂ ਗਿੱਦੜਾਂ ਉੱਤੇ ਸ਼ੇਰ ਵੰਗਾਰ ਲਾਏ। ਤੇਰੀ ਨੇ ਘੇਰ ਲਿਆ ਜਦ ਆ ਹਰਮੰਦਰ ਨੂੰ, ਕੁੱਤਿਆਂ ਦੇ 51 ਕੋੜ ਨਿਉਂਦਾ ਪਾ ਦਿੱਤਾ, ਜਦ ਆਣ ਤੇਰਿਆਂ ਗਿੱਦੜਾਂ ਉੱਤੇ ਸ਼ੇਰ ਵੰਗਾਰ ਲਾਏ।